ਇਹ ਦ੍ਰਿਸ਼ ਸਰਕਾਰ ਦੇ ਉਹਨਾਂ ਦਾਅਵਿਆਂ ਨੂੰ ਨੰਗੇ ਕਰਦੇ ਨੇ ਜਿੱਥੇ ਸਰਕਾਰ ਕਹਿੰਦੀ ਹੈ ਕਿ ਅਸੀਂ ਪੰਜਾਬ 'ਚ ਬਹੁਤ ਵਿਕਾਸ ਕੀਤਾ। ਇਹ ਅੰਗਹੀਣ ਵਿਅਕਤੀ ਆਪਣੇ ਘਰਾਂ 'ਚੋਂ ਮਿੱਟੀ ਦੇ ਥੈਲੇ ਭਰ ਕੇ ਲੈ ਕੇ ਆਏ ਆ, ਲਿਫਾਫੇ ਭਰ ਕੇ ਲੈ ਕੇ ਆਏ ਆ, ਗੱਟੇ ਭਰ ਕੇ ਲੈ ਕੇ ਆਏ ਆ ਤੇ ਸੜਕਾਂ ਵਿਚਲੇ ਖੱਡਿਆਂ ਵਿੱਚ ਪਾ ਰਹੇ ਆ। ਇਹਨਾਂ ਦਾ ਕਹਿਣਾ ਇਹ ਹੈ ਕਿ ਇੱਥੋਂ ਦੀ ਅਸੀਂ ਲੰਘਦੇ ਹਾਂ ਜਾਂ ਸਾਡਾ ਸਾਥੀ ਇੱਕ ਲੰਘਿਆ ਸਵੇਰੇ ਤਾਂ ਇਸ ਖੱਡੇ ਦੇ ਵਿੱਚ ਡਿੱਗ ਪਿਆ। ਉਹਦੀ ਜਿਹੜੀ ਜੋ ਟਰਾਈਸਾਈਕਲ ਉਹਦੇ ਕੋਲ ਹੁੰਦਾ ਹੈ, ਇਲੈਕਟ੍ਰਿਕ ਟਰਾਈਸਾਈਕਲ, ਉਹਦੇ ਤੋਂ ਉਹ ਆਪਣਾ ਡਿੱਗ ਪਿਆ, ਜਿਹਦੇ ਕਰਕੇ ਫਿਰ ਅਸੀਂ ਸੋਚਿਆ ਕਿ ਸਰਕਾਰਾਂ ਨੇ ਤਾਂ ਕੁਝ ਨਹੀਂ ਕਰਨਾ, ਅਸੀਂ ਆਪ ਹੀ ਇਹਨਾਂ ਖੱਡਿਆਂ ਨੂੰ ਭਰਨ ਲਈ ਘਰੋਂ ਜਿਵੇਂ ਅਸੀਂ ਲਿਆ ਸਕਦੇ ਹਾਂ ਆਪਣੇ ਸਾਧਨਾਂ ਤੇ ਲੈ ਕੇ ਆਈਏ। ਤਾਂ ਇਹ ਤਸਵੀਰ ਇਹ ਦਰਸਾਉਂਦੀ ਹੈ ਕਿ ਸਰਕਾਰ ਤੋਂ ਹਰ ਵਰਗ ਦੁਖੀ ਹੈ। ਹਰ ਵਰਗ ਕੀ, ਜਿਹੜੇ ਅੰਗਹੀਣ ਵਿਅਕਤੀ ਹੈ ਜਿਨ੍ਹਾਂ ਤੇ ਕੁਦਰਤ ਪਹਿਲਾਂ ਹੀ ਕਰੋਪ ਹੋਈ ਹੁੰਦੀ ਆ ਕਿਸੇ ਨਾ ਕਿਸੇ ਤਰੀਕੇ, ਸਰਕਾਰ ਦੀਆਂ ਨਾਕਾਮੀਆਂ ਕਹਿ ਲਓ, ਪ੍ਰਬੰਧਾਂ ਦੀਆਂ ਨਾਕਾਮੀਆਂ ਕਹਿ ਲਓ, ਜਾਂ ਜਿਹਨੂੰ ਅਸੀਂ ਰੱਬ ਵੀ ਕਹਿ ਦਿੰਦੇ ਆ ਉਹਦੀਆਂ ਵੀ ਕਹਿ ਲਓ, ਜਿਹਦੇ ਕਰਕੇ ਉਹਨਾਂ ਵਿਚਾਰਿਆਂ 'ਚ ਕੋਈ ਨਾ ਕੋਈ ਕਮੀ ਰਹਿ ਗਈ ਆ ਉਹਨਾਂ ਦੇ ਸਰੀਰ ਦੇ ਵਿੱਚ ਤੇ ਉਹਨਾਂ ਨੂੰ ਆਪਣਾ ਉਹ ਅੰਗਹੀਣ ਵੱਜਣ ਲੱਗ ਜਾਂਦੇ ਆ। ਤਾਂ ਉਹ ਅੰਗਹੀਣ ਜਿਹੜੇ ਇਹਨਾਂ ਰਸਤਿਆਂ ਉੱਤੋਂ ਦੀ ਲੰਘਦੇ, ਜਿਨ੍ਹਾਂ ਕੋਲ ਟਰਾਈਸਾਈਕਲ, ਜਿਹੜੇ ਕਿ ਪੰਜਾਬ ਸਰਕਾਰ ਨੇ ਤਾਂ ਉਹਨਾਂ ਨੂੰ ਉਹ ਵੀ ਕੋਈ ਵਧੀਆ ਪ੍ਰਬੰਧ ਨਹੀਂ ਕਰ ਦਿੱਤਾ, ਕੇਂਦਰ ਸਰਕਾਰ ਵੱਲੋਂ ਕੁਝ ਆਉਂਦੇ ਆ, ਕੋਈ ਸੰਸਥਾਵਾਂ ਦਿੰਦੀਆਂ, ਉਹ ਟਰਾਈਸਾਈਕਲ ਲੈ ਕੇ ਜਦੋਂ ਇਹਨਾਂ ਖੱਡਿਆਂ ਵਿੱਚ ਦੀ ਲੰਘਦੇ ਆ ਤਾਂ ਉਹਨਾਂ ਤੇ ਸੱਟਾਂ ਵੱਜਣੀਆਂ ਸੁਭਾਵਿਕ ਹੈ, ਕਿਉਂਕਿ ਇੱਕ ਆਮ ਵਿਅਕਤੀ ਤਾਂ ਉਹਨਾਂ ਖੱਡਿਆਂ ਵਿੱਚੋਂ ਪੈਰ ਲਗਾ ਕੇ ਵੀ ਲੰਘ ਜਾਵੇਗਾ, ਡਿੱਗਣ ਤੋਂ ਵੀ ਬਚ ਜਾਵੇਗਾ, ਪਰ ਇੱਧਰ ਤਾਂ ਜੇਕਰ ਖੱਡੇ ਵਿੱਚ ਇਹਨਾਂ ਦੀ ਜਿਹੜੀ ਟਰਾਈਸਾਈਕਲ ਪਲਟ ਗਿਆ ਤਾਂ ਉਹਨਾਂ ਦੇ ਸੱਟ ਵੱਜਣੀ ਲਾਜ਼ਮੀ ਹੈ। ਤਾਂ ਇਹਨਾਂ ਵੀਰਾਂ ਵੱਲੋਂ ਸਰਕਾਰ ਨੂੰ ਲਾਹਨਤਾਂ ਪਾਉਣ ਲਈ, ਸਰਕਾਰ ਦੇ ਸਿਸਟਮ ਦੇ ਫੇਲੀਅਰ ਦਿਖਾਉਣ ਲਈ ਇਹ ਇੱਕ ਅੱਜ ਸਿੰਬੋਲਿਕ ਤੌਰ ਦੇ ਉੱਤੇ ਜਿਹੜੇ ਖੱਡੇ ਆ ਉਹ ਭਰੇ ਗਏ ਆ। ਆਪਣੇ ਘਰਾਂ ਦੇ ਵਿੱਚੋਂ ਮਿੱਟੀ ਦੇ ਲਿਫਾਫੇ ਭਰ ਕੇ ਲੈ ਕੇ ਆਏ, ਮਿੱਟੀ ਦੇ ਗੱਟੇ ਭਰ ਕੇ ਲੈ ਕੇ ਆਏ, ਥੈਲੇ ਭਰ ਕੇ ਲੈ ਕੇ ਆਏ ਤੇ ਸੜਕਾਂ ਵਿਚਲੇ ਜਿਹੜੇ ਖੱਡੇ ਆ ਉਹਨਾਂ ਦੇ ਉੱਪਰ ਪਾਏ ਗਏ। ਪਰ ਕੀ ਸਰਕਾਰ ਤੇ ਇਹਨਾਂ ਚੀਜ਼ਾਂ ਦਾ ਅਸਰ ਹੋਵੇਗਾ? ਕੀ ਸਰਕਾਰ ਇਹਨਾਂ ਚੀਜ਼ਾਂ ਨੂੰ ਸੀਰੀਅਸ ਲਵੇਗੀ? ਭਗਵੰਤ ਸਿੰਘ ਮਾਨ ਵਿਧਾਨ ਸਭਾ ਦੇ ਵਿੱਚ ਚੁਟਕਲੇ ਤਾਂ ਕਈ ਤਰੀਕੇ ਦੇ ਸੁਣਾ ਜਾਂਦੇ ਨੇ, ਗੱਲਾਂ ਵੀ ਕਈ ਤਰੀਕੇ ਦੀਆਂ ਕਰ ਜਾਂਦੇ ਨੇ, ਪਰ ਅਸਲ ਜ਼ਮੀਨ ਤੇ ਉਹ ਕੰਮ ਕਰ ਰਹੇ ਨੇ, ਇਹ ਸਵਾਲ ਬਰਕਰਾਰ ਹੈ। ਇਹ ਸੜਕ ਟੁੱਟੀ ਨੂੰ ਲਗਭਗ ਪੂਰੀ ਸਰਕਾਰ ਦਾ ਹੀ ਸਮਾਂ ਹੋ ਗਿਆ, 3 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਹਾਲੇ ਤੱਕ ਇਹ ਸੜਕ ਨਹੀਂ ਬਣਾਈ ਗਈ। ਮੇਨ ਸੜਕ ਹੈ, ਸ਼ਹਿਰ ਦੀ ਸੜਕ ਹੈ, ਪਰ ਸਰਕਾਰ ਵੱਲੋਂ ਇਹ ਤੇ ਕੋਈ ਧਿਆਨ ਨਹੀਂ। ਲੋਕਾਂ ਦੇ ਹਰ ਰੋਜ਼ ਸੱਟਾਂ ਵੱਜਦੀਆਂ, ਡਿੱਗਦੇ ਆ, ਸਾਧਨ ਭੰਨੇ ਜਾਂਦੇ ਆ, ਪਰ ਗੂੰਗੀ ਬੋਲੀ ਸਰਕਾਰ ਇਹਨਾਂ ਚੀਜ਼ਾਂ ਵੱਲ ਧਿਆਨ ਕਿਉਂ ਨਹੀਂ ਦੇ ਰਹੀ, ਇਹ ਸਵਾਲ ਬਰਕਰਾਰ ਹੈ। ਤਾਂ ਅੱਜ ਅੰਗਹੀਣ ਵੀਰਾਂ ਨੇ ਭਗਵੰਤ ਮਾਨ ਸਰਕਾਰ ਨੂੰ ਜਿੱਥੇ ਸਵਾਲ ਖੜੇ ਕੀਤੇ, ਲਾਹਨਤਾਂ ਪਾਈਆਂ, ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਇਹ ਮਜਬੂਰੀ ਵਸ ਫੈਸਲਾ ਲਿਆ, ਅਸੀਂ ਇਹ ਸੋਚਿਆ ਕਿ ਜੇ ਸਾਡੇ ਕਦਮ ਨਾਲ ਹੀ ਸਰਕਾਰ ਜਾਗ ਜਾਵੇ ਤਾਂ ਕੁਝ ਸੁਧਾਰ ਹੋ ਸਕਦਾ, ਪਰ ਕੀ ਸਰਕਾਰ ਜਾਗੇਗੀ, ਕੀ ਸਰਕਾਰ ਇਹਨਾਂ ਵੱਲ ਧਿਆਨ ਦੇਵੇਗੀ, ਇਹ ਸਵਾਲ ਹਾਲੇ ਵੀ ਉੱਥੇ ਦਾ ਉੱਥੇ ਖੜਾ ਹੈ। ਤਾਂ ਹੁਣ ਸੁਣਦੇ ਹਾਂ ਉਹਨਾਂ ਵੀਰਾਂ ਨੇ ਕੀ ਕਿਹਾ ਇਸ ਸਾਰੇ ਸੀਨ ਬਾਰੇ, ਕਿਉਂ ਉਹ ਸਭ ਕੁਝ ਲੈ ਕੇ ਆਏ, ਕਿਉਂ ਇਹਨਾਂ ਨੇ ਸਭ ਕੁਝ ਕੀਤਾ, ਤਾਂ ਉਹ ਸੁਣਦੇ ਹਾਂ।
ਕੀ ਕਹਿਣਾ ਚਾਹੋਗੇ ਜੀ?
ਬਸ ਜੀ ਇਹੀ ਕਹਿਣਾ ਚਾਹਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੀ ਬੁਰੇ ਹਾਲ ਆ ਜੀ, ਸਰਕਾਰਾਂ ਨੇ ਸੱਤਿਆਨਾਸ਼ ਕਰਤਾ ਜੀ। ਜੈਤੋ ਮੰਡੀ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ ਭਰਾ। ਮੈਂ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹਣਾ ਕਿ ਅਸੀਂ ਗੁਰੂ ਕਿਰਪਾ ਅੰਗਹੀਣ ਯੂਨੀਅਨ ਪੰਜਾਬ ਵੱਲੋਂ ਅੱਜ ਅਸੀਂ ਆ ਲਿਫਾਫੇ ਭਰ ਭਰ ਕੇ, ਆ ਲਿਫਾਫੇ ਮਿੱਟੀ ਦੇ ਭਰ ਭਰ ਕੇ, ਮੇਰੇ ਸਾਥੀ ਆ ਹੈ ਗੁਰੂ ਕਿਰਪਾ ਅੰਗਹੀਣ ਯੂਨੀਅਨ ਦੇ ਅਨੇਕਾਂ ਸਾਥੀ ਮੇਰੇ ਭਰਾ ਗੱਟੇ ਭਰ ਭਰ ਕੇ ਆ ਦੇਖੋ ਇਹ ਚੱਲ ਸਕਦੇ ਸੜਕਾਂ ਤੇ ਸਾਈਕਲ। ਉਹ ਮੇਰੇ ਭੈਣ ਭਰਾ ਸਾਰੇ ਅਸੀਂ ਕਾਹਦੇ ਵਾਸਤੇ, ਇਹ ਮੁੰਡਾ ਬਿਜਲੀ ਦਫ਼ਤਰ ਬਿੱਲ ਭਰਨ ਗਿਆ ਸੀਗਾ ਜੀ, ਉੱਥੇ ਦਾ ਸਾਈਕਲ ਦੀ ਪਲਟੀ ਵੱਜ ਗਈ, ਇਹ ਸੱਟ ਵੱਜਣੋਂ ਵੱਜ ਗਈ। ਪਰਿਵਾਰ ਵਾਲੇ ਬੱਚੇ ਪੜ੍ਹਦੇ ਆ ਜੀ ਸਕੂਲ 'ਚ, ਜੇ ਇਹਨੂੰ ਕੁਛ ਹੋ ਜਾਂਦਾ, ਜੇ ਇਹ ਥੱਲੇ ਆ ਜਾਂਦਾ ਕਿਸੇ ਬੱਸ ਦੇ ਤਾਂ ਸਾਡਾ ਕੀ ਬਣਦਾ। ਭਗਵੰਤ ਮਾਨ ਸਾਹਿਬ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ, ਮੇਰੀ ਗੁਜ਼ਾਰਿਸ਼ ਆ, ਇਹਨਾਂ ਲੋਕਾਂ ਨੇ ਤੁਹਾਨੂੰ ਚੁਣਿਆ ਆ, ਦੁਕਾਨਾਂ ਤੇ ਕੋਈ ਗਾਹਕ ਹੈ ਨਹੀਂ, ਤੁਹਾਡੀ ਮਾੜੀ ਕਾਰਜਕਾਰੀ ਕਰਕੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਹੇਠਲੀ ਪੱਧਰ ਤੇ ਨਿਗਾਹ ਮਾਰੋ, ਇਹਨਾਂ ਲੋਕਾਂ ਨੂੰ ਨਾ ਤੰਗ ਕਰੋ, ਨਾ ਤੰਗ ਕਰੋ। ਇਹਨਾਂ ਦਾ ਵਿਚਾਰਿਆਂ ਦਾ ਕਸੂਰ ਇਹੀ ਆ ਕਿ ਇਹਨਾਂ ਨੇ ਤੁਹਾਨੂੰ ਕੁਰਸੀਆਂ ਤੇ ਬਹਾ ਦਿੱਤਾ, ਇਹਨਾਂ ਦਾ ਕਸੂਰ ਇਹੀ ਆ ਕਿ ਤੁਹਾਨੂੰ ਵੱਡੀਆਂ ਵੱਡੀਆਂ ਗੱਡੀਆਂ ਤੇ ਚੜ੍ਹਾ ਦਿੱਤਾ, ਇਹਨਾਂ ਦਾ ਕਸੂਰ ਇਹੀ ਆ ਕਿ ਇਹਨਾਂ ਨੇ ਤੁਹਾਨੂੰ ਮਸੀਹਾ ਮੰਨਿਆ। ਕਿਰਪਾ ਕਰਕੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀ ਪੈਨਸ਼ਨ 5000 ਕਰੋ, ਸਾਡੇ ਬੱਚੇ ਆ ਉਹਨਾਂ ਨੂੰ ਵਿੱਦਿਆ ਫਰੀ ਦਿਓ, ਜੋ ਸਾਡੇ ਪੜ੍ਹੇ ਲਿਖੇ ਆ ਉਹਨਾਂ ਨੂੰ ਨੌਕਰੀਆਂ ਦਿਓ, ਸਾਡਾ UDID card ਜੋ ਅਪਾਹਜਾਂ ਦਾ ਉਹਨੂੰ ਹਰ ਪੱਖ ਤੋਂ ਮਾਨਤਾ ਦਿਓ। ਆਟਾ ਕਣਕ ਦਾਲ ਜੇ ਦੇ ਰਹੇ ਆ ਨਾ। ਅਗਲੀ ਗੱਲ ਮੈਂ ਮਾਨ ਸਾਹਿਬ ਤੁਹਾਨੂੰ ਇਹ ਪੁੱਛਣਾ ਚਾਹਣਾ, ਮੈਨੂੰ ਦੱਸੋ ਤੁਸੀਂ ਕਿ ਤੁਸੀਂ ਆਪਦੇ ਖਾਤੇ ਚੈੱਕ ਕਰੋ ਦਫ਼ਤਰਾਂ ਦੇ ਵਿੱਚ, ਅੱਜ ਤੱਕ ਤੁਸੀਂ ਕਿਸੇ ਅਪਾਹਜ ਨੂੰ ਟਰਾਈਸਾਈਕਲ ਦਿੱਤਾ ਹੋਵੇ ਜਦੋਂ ਦੀ ਤੁਹਾਡੀ ਸਰਕਾਰ ਬਣੀ ਆ? ਤੁਸੀਂ ਚੈੱਕ ਕਰੋ ਕਿਸੇ ਨੂੰ ਬੁੜਾ ਬਜ਼ੁਰਗ ਨੂੰ ਵੀਲ ਚੇਅਰ ਦਿੱਤੀ ਹੋਵੇ, ਤੁਸੀਂ ਚੈੱਕ ਕਰੋ। ਮਾਨ ਸਾਹਿਬ ਤੁਸੀਂ ਆਪਦੇ ਦਫ਼ਤਰਾਂ ਦੇ ਵਿੱਚ ਜਾ ਕੇ ਹੇਠਲੇ ਪੱਧਰ ਤੇ ਦੇਖੋ ਕਿ ਤੁਸੀਂ ਚੈੱਕ ਕਰੋ ਜੇ ਤੁਸੀਂ ਕਿਸੇ ਅਪਾਹਜ ਬੰਦੇ ਨੂੰ, ਲੋੜਵੰਦ ਨੂੰ ਸਹਾਇਤਾ ਦਿੱਤੀ ਹੋਵੇ। ਕਿਉਂ ਸਾਡੇ ਨਾਲ ਤੁਸੀਂ ਖਿਲਵਾੜ ਕਰਦੇ ਆ? ਸਾਡਾ ਕਸੂਰ ਇਹੀ ਆ ਮਾਨ ਸਾਹਿਬ ਕਿ ਅਸੀਂ ਤੁਹਾਨੂੰ ਵੋਟਾਂ ਪਾਈਆਂ, ਘਰ ਘਰ ਜਾ ਕੇ ਵੋਟਾਂ ਪਵਾਈਆਂ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਅੱਜ ਅਸੀਂ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਆ ਕਿ ਸਾਨੂੰ ਮਜਬੂਰ ਨਾ ਕਰੋ, ਨਾ ਕਰੋ।
ਇਹਨਾਂ ਨੇ ਰਾਤੇ ਰਾਤ ਬਾਜਾ ਚੌਂਕ ਦੇ ਵਿੱਚ ਜਿਹੜੀ ਮਿੱਟੀ ਪਈ ਸੀ, ਇਹ ਮਾਨਯੋਗ ਲੋਕਾਂ ਨੇ ਮਿੱਟੀ ਦੇ ਉੱਤੇ ਲੁੱਕ ਪਾਤੀ ਉਹ ਮਾਨ ਸਾਹਿਬ ਆ ਰਹੇ ਆ।
ਅਸੀਂ ਕਿਸੇ ਨਾ ਕਿਸੇ ਦਿਨ ਆ ਕੇ ਤੁਹਾਡੀ ਕੋਠੀ ਮੂਹਰੇ ਧਰਨਾ ਦੇਵਾਂਗੇ।
ਇਹ ਸੜਕਾਂ ਰਾਤੇ ਰਾਤ ਬਣਾਤੇ ਆ ਜਦੋਂ ਇੱਥੇ ਮੁੱਖ ਮੰਤਰੀ ਨੇ ਆਉਣਾ ਹੋਵੇ।
ਕਿਰਪਾ ਕਰਕੇ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਸਾਡੀਆਂ ਮੰਗਾਂ ਪੂਰੀਆਂ ਕਰੋ।
ਪਰ ਹੁਣ ਉਦੋਂ ਬਾਅਦ ਇਹ ਸੜਕਾਂ ਦੇ ਖੱਡੇ ਵੇਖੋ, ਫੁੱਟ ਫੁੱਟ ਡੂੰਘੇ ਖੱਡੇ ਪੈ ਗਏ, ਪਰ ਦਿਖ ਨਹੀਂ ਰਹੇ, ਕੁੰਭਕਰਨ ਵਾਂਗੂ ਟੁੱਟੇ ਪਏ ਆ।
ਤੇ ਜੈਤੋ ਮੰਡੀ ਦੇ ਵਿੱਚ ਜੋ ਜੈਤੋ ਮੰਡੀ ਦੇ ਲੋਕ ਨੇ ਉਹ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ, ਉਹਨਾਂ ਦਾ ਕਸੂਰ ਕੀ ਆ?
ਲੋਕ ਕਹਿੰਦੇ ਇਹਨਾਂ ਨੇ ਆਪ ਦਾ ਬੜਾ ਕੁਝ ਬਣਾ ਲਿਆ।
ਤੁਹਾਨੂੰ ਵੋਟਾਂ ਪਾ ਕੇ ਤੁਹਾਡਾ MLA ਇੱਥੇ ਕੁਰਸੀ ਤੇ ਬਹਾਇਆ, ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਇਹਨਾਂ ਨੇ ਜਿਤਾਇਆ, ਇਹਨਾਂ ਦਾ ਕਸੂਰ ਕੀ ਆ? ਇਹਨਾਂ ਨੂੰ ਕੀੜੇ ਮਕੌੜੇ ਨਾ ਸਮਝੋ, ਇਹਨਾਂ ਨੂੰ ਆਏ ਨਾ ਸਮਝੋ ਕਿ ਇਹ ਸੜਕਾਂ ਤੇ ਊਂ ਤੁਰੇ ਫਿਰਦੇ ਆ, ਇਹਨਾਂ ਨੂੰ ਰੋਲੋ ਨਾ। ਇਹ ਦੁਨੀਆ, ਇਹ ਲੋਕ ਆ ਜੀ, ਇਹ ਜਾਨਵਰ ਨਹੀਂ ਇਹ ਜਿਹੜੇ ਸੜਕਾਂ ਤੇ ਕੀੜਿਆਂ ਮਕੌੜਿਆਂ ਵਾਂਗੂ ਫਿਰਦੇ ਆ। ਕਿਰਪਾ ਕਰਕੇ ਹੱਥ ਬੰਨ੍ਹ ਕੇ ਬੇਨਤੀ ਆ ਕਿ ਆ ਜੈਤੋ ਦੀਆਂ ਸੜਕਾਂ ਤੇ ਜੋ ਗੰਦਾ ਪਾਣੀ ਆਉਂਦਾ, ਜੋ ਸੜਕਾਂ ਦਾ ਬੁਰਾ ਹਾਲ ਆ, ਇਹਨੂੰ ਸੁਧਾਰਨ ਦੀ ਕਿਰਪਾਲਤਾ ਕਰੋ। MLA ਸਾਹਿਬ ਮੋਲਕ ਸਿੰਘ ਜੀ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ, ਜਦੋਂ ਤੁਹਾਡੇ ਕੋਲੇ ਕੋਈ ਆਉਂਦਾ ਨਾ ਫਰਿਆਦ ਲੈ ਕੇ, ਉਹਨੂੰ ਮਿਲਿਆ ਕਰੋ, ਉਹਨੂੰ ਆਏ ਨਾ ਕਿਹਾ ਕਰੋ ਕਿ ਫਲਾਨੇ ਥਾਂ ਤੇ ਜਾ ਕੇ ਤੁਹਾਡੀ ਫਰਿਆਦ ਸੁਣੀ ਜਾਊਗੀ। ਉਹਨੂੰ ਹੇਠਲੇ ਪੱਧਰ ਤੇ ਮਿਲੋ ਯਾਰ। ਉਹਨਾਂ ਦਾ ਕਸੂਰ ਇਹੀ ਆ ਕਿ ਤੁਹਾਨੂੰ ਵੋਟਾਂ ਪਾ ਕੇ ਉਹਨਾਂ ਨੇ ਕੁਰਸੀਆਂ ਤੇ ਬਹਾਤਾ। ਜੇ ਬਹਾਇਆ ਤਾਂ ਉਹਨਾਂ ਦੀ ਤਕਲੀਫ ਤਾਂ ਸੁਣੋ, ਸਮਝੋ ਤਾਂ ਸਹੀ। ਕਿਰਪਾ ਕਰਕੇ ਮੇਰੀ ਹੱਥ ਬੰਨ੍ਹ ਕੇ ਮੈਂ ਬੇਨਤੀ ਆ, ਤੇ ਅਸੀਂ ਅੱਜ ਇਹ ਪ੍ਰਣ ਕਰਦੇ ਆ ਮੈਂ ਆਪਦੇ ਸਾਥੀਆਂ ਸਮੇਤ ਕਿ ਜਿੰਨੇ ਵੀ ਅਸੀਂ ਜੈਤੋ ਮੰਡੀ ਦੇ ਵਿੱਚ ਟੋਏ ਭਰ ਸਕਦੇ ਆ, ਚਾਹੇ ਅਸੀਂ ਲਿਫਾਫੇ ਭਰ ਕੇ ਲਿਆਈਏ, ਚਾਹੇ ਅਸੀਂ ਭਾਂਡੇ ਭਰ ਕੇ ਲਿਆਈਏ, ਅਸੀਂ ਕਿਵੇਂ ਕਰੀਏ, ਅਸੀਂ ਸੜਕਾਂ ਤੇ ਟੋਏ ਭਰਾਂਗੇ ਜਾਂ ਉਸ ਤੋਂ ਬਾਅਦ ਅਸੀਂ ਪੈਸੇ ਇਕੱਠੇ ਕਰਕੇ ਅਸੀਂ ਜਿੰਨਾ ਕੁ ਅਸੀਂ ਕਰ ਸਕਦੇ ਹਾਂ ਆਪਦੇ ਸਾਥੀਆਂ ਲਈ। ਅਸੀਂ ਨਹੀਂ ਦੇਖ ਸਕਦੇ ਮਾਨ ਸਾਹਿਬ, ਤੁਸੀਂ ਦੇਖ ਸਕਦੇ ਆ, ਤੁਸੀਂ ਬਰਦਾਸ਼ਤ ਕਰ ਸਕਦੇ ਆ ਗੱਡੀਆਂ ਤੇ ਚੜ੍ਹ ਕੇ, ਪਰ ਸਾਡੇ ਤੋਂ ਬਰਦਾਸ਼ਤ ਨਹੀਂ ਹੁੰਦਾ ਸਾਡੇ ਭੈਣ ਭਰਾ ਸੜਕਾਂ ਤੇ ਰੁਲਣ, ਇਹਨਾਂ ਦੇ ਸਾਈਕਲ ਵੀ ਨਾ ਇੱਥੇ ਚੱਲਣ। ਇਸ ਕਰਕੇ ਅਸੀਂ ਇਹ ਟੋਏ ਭਰਾਂਗੇ। ਅਸੀਂ ਇਹ ਬੇਨਤੀ ਕਰਦੇ ਹਾਂ, ਲਓ ਜੀ ਪਾਓ ਜੀ ਮਿੱਟੀ ਇੱਥੇ ਪਾਓ ਆਹ ਸਾਰੀ।
ਇਹ ਕੀ ਕਰ ਰਹੇ ਹੋ ਜੀ ਤੁਸੀਂ?
ਵੀਰ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੇ ਤੇ ਅਸੀਂ ਇੱਕ ਥੋੜ੍ਹੇ ਸੱਦੇ ਤੁਸੀਂ ਸਾਡੇ ਇੱਥੇ ਆਏ, ਗੱਲ ਸੁਣਨ ਆਏ। ਇਹ ਸੜਕਾਂ ਦਾ ਬੁਰਾ ਹਾਲ ਹੈ ਵੀਰ ਜੀ। ਅੱਜ ਕੱਲ੍ਹ ਜਿਹੜੇ ਲੋਕ ਲੰਘ ਰਹੇ ਆ, ਨਾ ਤਾਂ ਕੋਈ ਪਾਣੀ ਦਾ ਨਿਕਾਸ ਹੈ, ਨਾ ਕੋਈ ਇਹਦਾ ਸੜਕਾਂ ਨਹੀਂ ਦਿਖ ਰਹੇ ਆ। ਜਿਹੜੇ ਕੋਈ ਵੱਡੇ ਬੰਦੇ ਉਹ ਗੱਡੀਆਂ 'ਚ ਲੰਘ ਜਾਂਦੇ ਆ। ਆਮ ਲੋਕਾਂ ਦੀ ਜ਼ਿੰਦਗੀ ਜਿਹੜੀ ਬਹੁਤ ਹੀ ਬੱਤਰ ਤੋਂ ਬੱਤਰ ਹੋਈ ਪਈ ਹੈ। ਤੇ ਅਸੀਂ ਇਹ ਮੇਰੇ ਸਾਥੀਆਂ ਨੂੰ ਨਾਲ ਲੈ ਕੇ ਅਸੀਂ ਪੰਜਾਬ ਸਰਕਾਰ ਦੇ ਵਿਰੋਧ ਧਿਆਨ ਦਵਾ ਰਹੇ ਹਾਂ ਕਿ ਅਸੀਂ ਇਹ ਮਿੱਟੀ ਕੂੜੇ 'ਚੋਂ ਇਕੱਠੀ ਕਰਕੇ ਲਿਆਂਦੀ ਹੈ। ਸਾਰੇ ਮੇਰੇ ਸਾਥੀਆਂ ਦੇ ਤੁਸੀਂ ਸਾਈਕਲਾਂ 'ਚ ਦੇਖ ਸਕਦੇ ਹੋ। ਅਸੀਂ ਇਹ ਖੱਡੇ ਭਰਨ ਦਾ ਕੰਮ ਸ਼ੁਰੂ ਕੀਤਾ ਵੀ ਅਸੀਂ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਅਸੀਂ ਇੱਕ ਪੈਨਸ਼ਨਾਂ ਤੇ ਆ। ਅਸੀਂ ਸਰਕਾਰਾਂ ਨੂੰ ਮਿੰਨਤਾਂ ਕਰ ਕਰ ਰਹਿ ਗਏ ਵੀ ਸਾਡੀ ਪੈਨਸ਼ਨ ਵਧਾਓ, ਸਾਨੂੰ ਰੋਜ਼ਗਾਰ ਦਿਓ, ਸਾਨੂੰ ਕੰਮ ਦਿਓ, ਪਰ ਕੁਛ ਨਹੀਂ। ਪਰ ਅਸੀਂ ਆਪਦੇ ਸਾਥੀਆਂ ਨੂੰ ਨਾਲ ਲੈ ਕੇ ਅਸੀਂ ਇੱਕ ਸਮਾਜ ਦੇ ਪ੍ਰਤੀ ਇਹ ਕੰਮ ਕਰ ਰਹੇ ਹਾਂ ਵੀ ਲੋਕ ਦੁਖੀ ਹੁੰਦੇ ਆ ਵਿਚਾਰੇ, ਖੱਡਿਆਂ 'ਚ ਲੰਘਦੇ ਆ, ਨੁਕਸਾਨ ਹੁੰਦਾ। ਇਸ ਕਰਕੇ ਅਸੀਂ ਇਹ ਖੱਡੇ ਭਰ ਰਹੇ ਹਾਂ ਮਿੱਟੀ ਲਿਆ ਕੇ ਕੂੜੇ 'ਚੋਂ। ਮੇਰੇ ਸਾਥੀਆਂ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ।
ਧੰਨਵਾਦ ਜੀ। ਹਾਂਜੀ, ਇਹ ਤੁਸੀਂ ਕੀ ਤੇ ਕਿਉਂ ਕਰ ਰਹੇ ਹੋ?
ਅਸੀਂ ਜੀ ਆਹ ਪੰਜਾਬ ਸਰਕਾਰ ਨੂੰ ਦਿਖਾਉਣਾ ਚਾਹੁੰਦੇ ਹਾਂ ਜੀ, ਜਿਹੜਾ ਕੰਮ ਪਿਛਲੇ ਸਰਕਾਰਾਂ ਨੂੰ ਕੱਢਣਾ ਚਾਹੀਦਾ ਸੀਗਾ, ਉਹ ਅਸੀਂ ਅੱਜ ਹੈਂਡੀਕੈਪਟ ਲੋਕ ਭੈਣ ਭਰਾ ਹੈਗੇ ਆ ਜਿਹੜੇ, ਤਾਂ ਸਾਨੂੰ ਵੀ ਬਹੁਤ ਪਰੇਸ਼ਾਨੀ ਆ ਰਹੀ ਹੈ ਤੇ ਆਮ ਲੋਕਾਂ ਨੂੰ ਵੀ ਇੰਨੀ ਪਰੇਸ਼ਾਨੀ ਹੈ ਕਿ ਬਰਸਾਤ ਆਉਂਦੀ ਹੈ ਜਦੋਂ ਖੱਡੇ ਭਰ ਜਾਂਦੇ, ਪਤਾ ਨਹੀਂ ਲੱਗਦਾ ਕਿੱਡਾ ਕੁ ਵੱਡਾ ਟੋਆ ਹੈ ਤੇ ਕਿੱਡਾ ਕੁ ਨਹੀਂ ਹੈ। ਠੀਕ ਹੈ ਜੀ, ਤੇ ਸਾਨੂੰ ਅਸੀਂ ਜੇ ਜਾਂਦੇ ਹਾਂ ਤੇ ਸਾਈਕਲ ਇੱਕੋ ਦਮ ਆ ਕੇ ਖੱਡੇ 'ਚ ਵੱਜਦੀ ਹੈ, ਪਤਾ ਲੱਗਦਾ ਵੱਜਦੀ ਅਸੀਂ ਖੱਡਾ ਸੀ, ਗੱਡੀਆਂ ਸਾਡੀਆਂ ਉਲਾਰ ਹੋ ਜਾਂਦੀ। ਸਾਡਾ ਇੱਕ ਸਾਥੀ ਡਿੱਗ ਪਿਆ ਸੀ, ਜਿਹਦੇ ਕਰਕੇ ਵੀ ਇਹ ਤੇ ਹੋ ਗਏ ਸੀ। ਇਸੇ ਰੋਸ ਪਰਸੋਂ ਅਸੀਂ ਆਹ ਮਿੱਟੀਆਂ ਭਰ ਕੇ ਲਿਫਾਫਿਆਂ 'ਚ ਤੇ ਆਹ ਖੱਡੇ ਭਰ ਰਹੇ ਹਾਂ।
ਧੰਨਵਾਦ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਇਹ ਕੀ ਤੇ ਕਿਉਂ ਕਰ ਰਹੇ ਹੋ ਜੀ?
ਅਸੀਂ ਜੀ ਸੜਕਾਂ ਦੇ ਉੱਤੇ ਜੀ ਮਿੱਟੀ ਪਾ ਰਹੇ ਹਾਂ, ਜੋ ਸਰਕਾਰ ਜਾਗੇ। ਭਾਈ ਸਾਡਾ ਹੈਂਡੀਕੈਪਟ ਭਰਾ ਸੀਗਾ ਜੋ ਪਾਣੀ ਦੇ ਵਿੱਚ ਡਿੱਗਿਆ ਖੱਡਿਆਂ ਕਾਰਨ। ਸਾਨੂੰ ਇਹ ਦੇਖ ਕੇ ਬਹੁਤ ਫੀਲਿੰਗ ਹੋਈ ਵੀ ਸਾਡਾ ਭਰਾ ਖੱਡਿਆਂ ਦੇ ਵਿੱਚ ਡਿੱਗਿਆ। ਇਸੇ ਕਰਕੇ ਅਸੀਂ ਇੱਕ ਇਹ ਕਦਮ ਚੁੱਕਿਆ, ਭਾਈ ਇਹ ਜਿੰਨੇ ਸੜਕਾਂ ਦੇ ਖੱਡੇ ਆ ਅਸੀਂ ਮਿੱਟੀ ਨਾਲ ਭਰਾਂਗੇ ਉਹਨਾਂ ਨੂੰ। ਭਾਈ ਸਰਕਾਰ ਦੇਖੇ, ਸੋਚੇ ਭਾਈ ਇਹ ਕੀ ਹੋ ਰਿਹਾ। ਜੋ ਵਾਅਦੇ ਕੀਤੇ ਸੀ ਉਹਨਾਂ ਨੇ ਅੱਜ ਤੱਕ ਕੋਈ ਵਾਅਦਾ ਨਹੀਂ ਪੂਰਾ ਕੀਤਾ ਸਰਕਾਰ ਨੂੰ। ਬਸ ਜੀ ਇਹੀ ਕਹਿਣਾ ਚਾਹੁੰਦੇ ਹਾਂ। ਧੰਨਵਾਦ ਜੀ।
ਧੰਨਵਾਦ ਜੀ।
ਹਾਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਪ੍ਰੀਤ ਕੌਰ ਹੈ। ਮੈਂ ਹੈਂਡੀਕੈਪਟ ਬਾਰੇ ਕੁਝ ਕਹਿਣਾ ਚਾਹੁੰਦੀ ਹਾਂ। ਜਿਹੜੇ ਇਨਸਾਨ ਹੈਂਡੀਕੈਪਟ ਹੈ, ਤੁਸੀਂ ਉਹਨਾਂ ਦੀ ਕਿਉਂ ਨਹੀਂ ਸੁਣਵਾਈ ਕਰਦੇ? ਸਰਦਾਰ ਭਗਵੰਤ ਮਾਨ ਸਾਹਿਬ ਜੀ, ਅਸੀਂ ਇੰਨਾ ਜ਼ੋਰ ਕਰਦੇ ਹਾਂ, ਅਸੀਂ ਇੰਨਾ ਲੋਕਾਂ ਮਗਰ ਤੁਰੇ ਫਿਰਦੇ ਹਾਂ, ਸਾਡੀ ਕਿਉਂ ਨਹੀਂ ਸੁਣਵਾਈ ਹੋ ਰਹੀ ਗੀ? ਸਾਨੂੰ ਹੈਂਡੀਕੈਪਟ ਹੋਣ ਦੇ ਬਾਵਜੂਦ ਵੀ ਜੇਤੂ ਸਰਕਾਰ ਦੀਆਂ ਸੜਕਾਂ ਇੰਨੀਆਂ ਟੁੱਟੀਆਂ ਪਈਆਂ ਨੇ ਕਿ ਰਾਹ 'ਚ ਖੱਡਾ ਵੀ ਹੋਊਗਾ, ਉਹ ਵੀ ਡਿੱਗ ਜੂਗਾ। ਤੁਸੀਂ ਆਪਦੀਆਂ ਕੋਠੀਆਂ ਹਵੇਲੀਆਂ ਪਾਉਣਾ ਤਾਂ ਜਾਣਦੇ ਹੋ, ਤੇ ਤੁਸੀਂ ਸਾਡੇ ਹੈਂਡੀਕੈਪਟਾਂ ਬਾਰੇ ਕੁਝ ਨਹੀਂ ਸੋਚ ਸਕਦੇਗੇ। ਜਿਹੜੇ ਬੱਚੇ ਤੁਰੇ ਫਿਰਦੇ, ਤੁਸੀਂ ਚੰਗੇ ਭਲੇ ਨੂੰ ਤਾਂ ਨੌਕਰੀਆਂ ਦੇ ਦਿੰਦੇ, ਤੇ ਸਾਡੀ ਕੌਣ ਸੁਣਵਾਈ ਕਰੂ? ਸਾਨੂੰ ਵੀ ਇਨਸਾਫ ਚਾਹੀਦਾ ਹੈ। ਬਹੁਤ ਧੰਨਵਾਦ ਜੀ ਤੁਹਾਡਾ, thank you.
ਧੰਨਵਾਦ ਜੀ। ਬਾਪੂ ਜੀ, ਤੁਸੀਂ ਇਹ ਕੀ ਤੇ ਕਿਉਂ ਕਰ ਰਹੇ ਆ?
ਹੈਂ?
ਤੁਸੀਂ ਇਹ ਕੀ ਤੇ ਕਿਉਂ ਕਰ ਰਹੇ ਆ?
ਕੀ ਕਿਉਂ ਕਰ ਰਹੇ ਆ?
ਹਾਂਜੀ।
ਵੀ ਅਸੀਂ ਕਰ ਰਹੇ ਹਾਂ ਕਿ ਸੜਕ ਦੇ ਵਿੱਚ ਖੱਡੇ ਆ, ਇੱਥੇ ਕੋਈ ਵੀ ਆਉਂਦਾ, ਇੰਨੀਆਂ ਨਾ ਕੰਮ ਸਰਕਾਰਾਂ ਅੱਗੇ ਵੀ ਅਕਾਲੀ ਕਾਂਗਰਸ ਨਹੀਂ ਵੀ ਕੰਮ ਕਰਿਆ, ਸੁੱਤੀ ਪਈ ਆ ਸਰਕਾਰ।
ਜੀ।
ਹਾਂਜੀ, ਥਾਂ ਥਾਂ ਸੜਕ ਦੇ ਖੱਡੇ ਆ, ਸੜਕ ਇਹਦੀ ਬਾਬਤ ਐਂ ਕਰਕੇ ਸਾਰੇ ਅੰਗਹੀਣ ਬੰਦੇ ਵੀ ਅਸੀਂ ਸੜਕ ਦੇ ਵਿੱਚ ਮਿੱਟੀ ਪਾ ਰਹੇ ਹਾਂ ਹੁਣ।
ਜੀ, ਬਹੁਤ ਬਹੁਤ ਧੰਨਵਾਦ ਜੀ।